ਲਾ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਮਹਾਨ ਨਗਰ ਕੀਰਤਨ ਜਿਹੜਾ ਪਿੰਡ ਤੋਗਾ ਤੋਂ ਆਰੰਭ ਹੋ ਕੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜਾ ਨਗਰ ਕੀਰਤਨ ਜਾ ਰਿਹਾ ਹੈ, ਸੋ ਹੁਣ ਮੁੱਲਾਂਪੁਰ ਗਰੀਬਦਾਸ ਪਹੁੰਚਿਆ ਹੈ ਤੇ ਸਾਡੇ ਨਾਲ ਪ੍ਰਬੰਧਕ ਮੌਜੂਦ ਹੈ, ਬਾਬਾ ਜੀ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿੰਨਵਾਂ ਮਹਾਨ ਨਗਰ ਕੀਰਤਨ ਹੈ, ਇਹਦੇ ਬਾਰੇ ਦੱਸੋ ਜੀ।
ਨਗਰ ਕੀਰਤਨ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਦੇ ਦਿਨ ਮੁੱਖ ਰੱਖਦਿਆਂ ਹੋਇਆਂ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਉਪਮਾ ਵਾਸਤੇ, ਉਹਨਾਂ ਦੇ ਉਤਸਕਾਰ ਵਾਸਤੇ ਸਾਰੇ ਨਗਰਾਂ ਦੇ ਵਿੱਚ ਨਗਰ ਕੀਰਤਨ ਆਰੰਭ ਕੀਤੇ ਜਾਂਦੇ ਹਨ। ਅੰਮ੍ਰਿਤ ਵੇਲੇ ਪ੍ਰਭਾਤ ਫੇਰੀਆਂ ਕੀਤੀਆਂ ਜਾਂਦੀਆਂ ਹਨ। ਉਹਨਾਂ ਦੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਾਰੇ ਪ੍ਰੋਗਰਾਮ ਉਲੀਕੇ ਜਾਂਦੇ ਹਨ।
ਅੱਛਾ, ਮਹਾਨ ਨਗਰ ਕੀਰਤਨ ਕਿਹੜੇ ਕਿਹੜੇ ਪਿੰਡਾਂ ਵਿੱਚੋਂ ਹੁੰਦਾ ਹੋਇਆ ਸੰਪੂਰਨ ਹੋਵੇਗਾ ਤੋਗਾ ਜਾ ਕੇ ਜੀ?
ਅਸੀਂ ਪਿੰਡ ਤੋਂ ਤੋਗਾ ਤੋਂ ਚੱਲ ਕੇ ਸਾਰੰਗਪੁਰ, ਸਾਰੰਗਪੁਰ ਤੋਂ ਆਪਣਾ ਮੁੱਲਾਂਪੁਰ ਬਾਜ਼ਾਰ ਹੁੰਦਿਆਂ ਪਿੰਡ ਰਤਵਾੜਾ ਸਾਹਿਬ ਤੇ ਪਿੰਡ ਗੁਰਦੁਆਰਾ ਰਤਵਾੜਾ ਸਾਹਿਬ ਤੇ ਸਾਰੰਗ ਮਸਤਗੜ੍ਹ, ਆਪਣਾ ਪਿੰਡ ਸਾਰ ਰਤਵਾੜਾ ਰਤਵਾੜਾ ਸਾਹਿਬ ਅਤੇ ਮੁੱਲਾ ਗਰੀਬ ਤੇ ਆਪਣਾ ਬ- ਚਾਰ ਮਾਜਰਾ ਸੰਗਾਰਾ, ਬਾਂਸੇਪੁਰ ਤੇੜਾ ਹੁੰਦਿਆਂ ਹੋਇਆਂ ਤੋਗਾ ਨਗਰ ਸਮਾਪਤ ਹੋ ਜੂਗਾ।
ਅੱਛਾ, ਕਿਹੜੇ ਗੁਰਦੁਆਰਾ ਸਾਹਿਬ ਤੋਂ ਜਿਹੜਾ ਇਹ ਮਹਾਨ ਨਗਰ ਕੀਰਤਨ ਆਰੰਭ ਹੋਇਆ ਹੈ?
ਸ- ਗੁਰਦੁਆਰਾ ਨਾਨਕ ਦਰਬਾਰ ਸਾਹਿਬ ਤੋਂ ਆਰੰਭ ਹੋਇਆ ਹੈ ਜੀ।
ਅੱਛਾ, ਹਰ ਸਾਲ ਵੱਡਾ ਉਪਰਾਲਾ ਕੀਤਾ ਜਾਂਦਾ ਤੁਹਾਡੇ ਵੱਲੋਂ ਕਿ ਪਹਿਲੀ ਵਾਰੀ ਹੈ ਇਹ?
ਹਾਂਜੀ, ਇਹ ਹਰ ਜੀ ਹਰ ਸਾਲ ਇਹ ਉਪਰਾਲਾ ਕਰਦੇ ਆ ਜੀ।
ਹੋਰ ਕਿਹੜੇ ਕਿਹੜੇ ਜਿਹੜੇ ਉਪਰਾਲੇ ਕਰਦੇ ਆ ਸਾਲ ਦੇ ਵਿੱਚ ਗੁਰਦੁਆਰਾ ਸਾਹਿਬ ਵੱਲੋਂ?
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸੰਬੰਧ ਵਿੱਚ ਹੁਣ ਉਪਰਾਲਾ ਕੀਤਾ ਜਾਂਦਾ ਹੈ। ਸ੍ਰੀ ਗੁਰੂ ਰਵਿਦਾਸ ਜੀ ਦਾ ਉਹਨਾਂ ਦਾ ਉਪਰਾਲਾ ਕੀਤਾ ਜਾਂਦਾ ਹੈ। ਹਰ ਸੰਗਤਾਂ ਦੇ ਨਾਲ ਹਰੇਕ ਸਮਾਗਮ ਅਸੀਂ ਆਪਣਾ ਵੱਧ ਚੜ੍ਹ ਕੇ ਅਸੀਂ ਇਹਦਾ ਪ੍ਰਕਾਸ਼ ਤਿਆਰ ਕਰ ਬਣਾਉਂਦੇ ਹਨ।
ਅੱਛਾ, ਅੱਜ ਕਿਹੜੇ ਕਿਹੜੇ ਮਹਾਂਪੁਰਖ ਇਸ ਮਹਾਨਗਰ ਕੀਰਤਨ ਵਿੱਚ ਸ਼ਾਮਲ ਹੋਏ ਹੈ? ਕਿਹੜੀ ਕਿਹੜੀ ਜਥੇਬੰਦੀ ਹੈ ਇਸ ਮਹਾਨ ਅ, ਨਗਰ ਕੀਰਤਨ ਵਿੱਚ ਸ਼ਾਮਲ ਹੋਈ ਹੈ?
ਆਪਣੇ ਢਾਡੀ ਜਥਾ ਆਪਣਾ ਨਗਰ ਸ਼ਾਮਲ ਹੋਇਆ ਜੀ ਤੇ ਬਾਬਾ ਲਖਵੀਰ ਸਿੰਘ ਰਤਵਾੜੇ ਵਾਲੇ ਇਹ ਵੀ ਵਿੱਚ ਹਾ- ਹਾਜ਼ਰ ਹੋਏ ਹਨ ਤੇ ਆਪਾਂ ਨਗਰ ਕੀਰਤਨ ਵਿੱਚ ਬਾਬੇ ਘੋਲਾ ਜੀ ਕੀਰਤਨ ਦਰਬਾਰ ਵਿੱਚ ਜਥਾ ਹਾਜ਼ਰ ਹੋਇਆ ਜੀ ਤੇ ਬਹੁਤ ਹੋਰ ਸੰਗਤਾਂ ਕਾਫੀ ਇਸ ਵਿੱਚ ਹਾਜ਼ਰ ਹੋਈਆਂ ਨੇ।
ਇਹ ਬਾਬਾ ਜੀ, ਮਹਾਨਗਰ ਕੀਰਤਨ ਪਿੰਡਾਂ ਦੇ ਵਿੱਚ ਸਜਾਏ ਜਾਂਦੇ, ਕੱਢੇ ਜਾਂਦੇ ਆ, ਜਿਹੜਾ ਮੇਨ ਮਕਸਦ ਕੀ ਹੈ ਮਹਾਨਗਰ ਕੀਰਤਨਾਂ ਦਾ ਜਿਹੜਾ ਕੱਢਿਆ ਜਾਂਦਾ ਏ, ਇਹਦਾ ਮੇਨ ਮਕਸਦ?
ਮਹਾਨ ਕੀਰਤਨ ਇਹ ਹੈ ਜੀ ਵੀ ਇਹ ਆਪਣਾ ਸਿੱਖ ਧਰਮ ਦੇ ਵਿੱਚ ਸਿੱਖ ਦੀ ਪ੍ਰਭਾ ਪ੍ਰਭਾ ਵਾਸਤੇ, ਆਪਣਾ ਉਹਨਾਂ ਦੇ ਉਤਸ਼ਾਹ ਪ੍ਰਚਾਰ ਵਾਸਤੇ ਤੇ ਉਹਨਾਂ ਨੂੰ ਹੋਰ ਤਰੱਕੀਆਂ ਵਾਸਤੇ ਇਹ ਨਗਰ ਕੀਰਤਨ ਆਪਾਂ ਆਰੰਭ ਕੀਤੇ ਜਾਂਦੇ ਹਨ ਜੀ।
ਠੀਕ ਹੈ, ਬਿਲਕੁਲ। ਸੋ ਮਹਾਨਗਰ ਕੀਰਤਨ ਜਿਹੜਾ ਮੁੱਲਾਂਪੁਰ ਗਰੀਬਦਾਸ ਪਹੁੰਚੇ, ਬਾਬਾ ਜੀ ਦੇ ਨਾਲ ਗੱਲਬਾਤ ਕੋ- ਕੀਤੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਜਿਹੜਾ ਇਹ ਮਹਾਨਗਰ ਕੀਰਤਨ ਸਾਲਾਨਾ ਮਹਾਨਗਰ ਕੀਰਤਨ ਹੁੰਦਾ, ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਹੋ ਕੇ ਤੋਗਾ ਗੁਰਦੁਆਰਾ ਸਾਹਿਬ ਵਿਖੇ ਸੰਪੂਰਨ ਹੋਵੇਗਾ। ਸੋ ਵੱਡੀ ਜਿਹੜੀ ਸੰਗਤ ਦੀ ਸ਼ਮੂਲੀਅਤ ਹੈ, ਦੂਰ ਤੱਕ ਦੇਖੋ ਗੱਡੀਆਂ ਦੀ ਜਿਹੜੀ ਕਤਾਰਾਂ ਲੱਗੀਆਂ ਹੋਈਆਂ ਨੇ, ਵੱਡੀ ਤਾਦਾਦ ਦੇ ਵਿੱਚ ਸੰਗਤ ਅੱਜ ਇੱਥੇ ਪਹੁੰਚੀ ਹੈ।
ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਾ ਕੰਮ ਚੱਲਦਾ, ਉਹ ਮਾਰਾ ਸੇਵਾ ਵੀ
ਸੋ ਨਾਲ ਦੀ ਨਾਲ ਬਾਬਾ ਜੀ ਗੱਲਬਾਤ ਕਰਨਗੇ। ਬਾਬਾ ਜੀ, ਜੋ ਇਹ ਮਹਾਨਗਰ ਕੀਰਤਨ ਦਾ ਵੱਡਾ ਉਪਰਾਲਾ ਹੁੰਦਾ ਹੈ, ਕਿਸ ਤਰ੍ਹਾਂ ਦੀ ਜ਼ਿੰਮੇਵਾਰੀਆਂ ਹੁੰਦੀਆਂ ਹੈ, ਉਹਦੇ ਬਾਰੇ ਵੀ ਦੱਸੋ।
ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਭ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਨਗਰ ਕੀਰਤਨ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ, ਕਮੇਟੀ ਦੀ ਜ਼ਿੰਮੇਵਾਰੀ ਹੈ, ਬਾਕੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈਗੀ।
ਹੂੰ
ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਬਹੁਤ ਵਧੀਆ ਤਰੀਕੇ ਦੇ ਨਾਲ ਮਤਲਬ ਉਹ ਜੋ ਕਰਿਆ ਗਿਆ ਹੈਗਾ, ਆਪਣਾ ਨਗਰ ਕੀਰਤਨ ਦਾ ਸਤਿਕਾਰ ਕੀਤਾ ਗਿਆ। ਤੇ ਹੁਣ ਅਸੀਂ ਮੁੱਲਾਂਪੁਰ ਪਹੁੰਚੇ ਪੰਜਾਬ ਦੇ ਵਿੱਚ, ਤੇ ਪੰਜਾਬ ਪੁਲਿਸ ਵੱਲੋਂ ਸੀਐਮ ਮਾਨ ਭਗਵੰਤ ਸਿੰਘ ਜੀ ਮਾਨ ਦੀ ਰਹਿ ਹੈ ਨੁਮਾਈ ਹੇਠ ਇਹ ਨਗਰ ਕੀਰਤਨ ਜਿਹੜਾ ਹੈਗਾ ਬੜੇ ਹੀ ਸੁਚੱਜੇ ਤਰੀਕੇ ਦੇ ਨਾਲ ਉਹ ਹੈ ਜਾ ਰਿਹਾ।
ਹੂੰ ਹੂੰ ਹਾਂ ਅੱਛਾ, ਕਿਸ ਤਰ੍ਹਾਂ ਦਾ ਜਿਹੜਾ ਅੱਗੇ ਨੂੰ ਕੰਮ ਕੀਤਾ ਜਾ ਰਿਹਾ, ਸੰਗਤ ਨੂੰ ਕਿਸੇ ਤਰ੍ਹਾਂ ਦੀ ਅਪੀਲ ਕਰਨਾ ਚਾਹੁੰਦੇ ਆ?
ਸੰਗਤ ਨੂੰ ਮਤਲਬ ਬਾਣੀ ਦੇ ਨਾਲ ਜੁੜਨਾ ਚਾਹੀਦਾ ਹੈਗਾ, ਨਸ਼ੇ ਤੋਂ ਨਸ਼ਿਆਂ ਤੋਂ ਬਚਣਾ ਚਾਹੀਦਾ ਹੈਗਾ। ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈਗੀ ਉਹ ਨਸ਼ਿਆਂ ਦੇ ਵਿੱਚ ਬਹੁਤ ਗ੍ਰਸਤ ਹੈਗੀ।
ਹੂੰ ਬਿਲਡਿੰਗ ਵਗੈਰਾ ਬਣ ਰਹੀ ਹੈ, ਉਹਦੇ ਲਈ ਅਪੀਲ ਕਰਨਾ ਚਾਹੁੰਦੇ?
ਸੀਐਮ ਸਾਹਿਬ ਵੀ ਇਹਦੇ ਬਾਰੇ 'ਚ ਕਹਿ ਰਹੇ। ਸਾਡੇ ਕੋਲ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਨਾਨਕ ਦਰਬਾਰ ਸਾਹਿਬ ਦੀ ਬਿਲਡਿੰਗ ਬਣ ਰਹੀ ਹੈ।
ਹੂੰ
ਸੰਗਤਾਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜੋ ਹੈਗਾ ਉਪਰਾਲਾ ਕੀਤਾ ਜਾਵੇ।
ਕਿਹੜਾ ਗੁਰਦੁਆਰਾ ਸਾਹਿਬ, ਨਾਮ ਦੱਸ ਦਿਓ ਜੀ।
ਮਾਇਆ ਗੁਰਦੁਆਰਾ ਸਾਹਿਬ ਪਿੰਡ ਤੋਗਾ, ਸ੍ਰੀ ਗੁਰੂ ਨਾਨਕ ਦਰਬਾਰ ਸਾਹਿਬ, ਡਿਸਟ੍ਰਿਕਟ ਮੋਹਾਲੀ ਹੈਗਾ ਜੀ।
ਹੂੰ ਠੀਕ ਹੈ ਜੀ।
ਇਹਦੇ ਵਿੱਚ ਉਹ ਹੈਗਾ। ਸਾਰਿਆਂ ਦਾ ਧੰਨਵਾਦ ਹੈ, ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਆਪਣਾ ਉਹ ਕੀਤਾ ਹੈਗਾ।
ਹੂੰ ਠੀਕ ਹੈ। ਸੋ ਦੇਖੋ ਤੁਸੀਂ ਫਤਿਹ ਜੀ, ਦੇਖੋ ਤੁਸੀਂ ਜਿਹੜੀ ਸੰਗਤਾਂ ਮਹਾਨਗਰ ਕੀਰਤਨ ਵਿੱਚ ਜਿਹੜੀ ਸ਼ਮੂਲੀਅਤ ਕੀਤੀ ਹੋਈ ਹੈ, ਛੋਟੇ ਬੱਚੇ, ਬਜ਼ੁਰਗ, ਨੌਜਵਾਨ ਇਸ ਮਹਾਨਗਰ ਕੀਰਤਨ ਦੇ ਵਿੱਚ ਟਰਾਲੀਆਂ, ਟਰੈਕਟਰ, ਮੋਟਰਸਾਈਕਲ, ਗੱਡੀਆਂ, ਕਾਰਾਂ ਲੈ ਕੇ ਪਹੁੰਚੇ ਹੋਏ ਹਨ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸੋ ਹਰ ਸਾਲ ਵੱਡੇ ਪੱਧਰ ਤੇ ਗੁਰਦੁਆਰਾ ਨਾਨਕ ਦਰਬਾਰ ਪਿੰਡ ਤੋਗਾ ਤੋਂ ਜਿਹੜਾ ਇਹ ਨਗਰ ਕੀਰਤਨ ਸਜਾਇਆ ਜਾਂਦਾ ਏ। ਤੋ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹਨਾਂ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾਂਦਾ ਏ। ਸੋ ਦੇਖੋ ਦੂਰ ਤੱਕ ਜਿਹੜੀਆਂ ਲੰਬੀਆਂ ਲਾਈਨਾਂ, ਕਤਾਰਾਂ ਗੱਡੀਆਂ ਦੀ ਲੱਗੀ ਹੋਈਆਂ ਨੇ, ਛੋਟੇ ਛੋਟੇ ਬੱਚੇ ਜਿਹੜੇ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਹਨ। ਸੋ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਪਹੁੰਚੇ। ਕਮੈਂਟਾਂ ਦੇ ਵਿੱਚ ਤੁਸੀਂ ਵੀ ਆਪਣੀ ਜਿਹੜੀ ਰਾਏ ਦਿਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਸੋ ਵੱਡੀਆਂ ਕਤਾਰਾਂ ਦੂਰ ਤੱਕ ਜਿਹੜੀ ਲੰਬੀਆਂ ਜਿਹੜੀਆਂ ਗੱਡੀਆਂ ਦੀਆਂ ਕਤਾਰਾਂ ਏ। ਸੋ ਪ੍ਰਬੰਧਕਾਂ ਦੇ ਵੱਲੋਂ ਵਧੀਆ ਉਪਰਾਲਾ ਕੀਤਾ ਹੋਇਆ ਏ। ਸੋ ਸਮੇਂ-ਸਮੇਂ ਸਿਰ ਜਿਹੜਾ ਇਹਨਾਂ ਦੇ ਵੱਲੋਂ ਹੋਰ ਵੀ ਉਪਰਾਲੇ ਕੀਤੇ ਜਾਂਦੇ ਆ। ਨਵੀਂ ਬਿਲਡਿੰਗ ਦਾ ਕੰਮ ਵੀ ਚੱਲ ਰਿਹਾ ਏ। ਸੋ ਉਹ ਵੀ ਅਪੀਲ ਹੈ ਲੋਕਾਂ ਨੂੰ ਕਿ ਵੱਧ ਤੋਂ ਵੱਧ ਇਸ ਜਿਹੜੇ ਸੇਵਾ ਦੇ ਕੰਮ ਦੇ ਵਿੱਚ ਆਪਣਾ ਹੱਥ, ਆਪਣੇ ਆਪਣੇ ਹਿੱਸਾ ਪਾਓ ਤਾਂ ਕਿ ਨਵੀਂ ਬਿਲਡਿੰਗ ਬਣਨ ਦੇ ਵਿੱਚ ਤੁਹਾਡਾ ਸੇਵਾ, ਤੁਹਾਡਾ ਦਾਨ ਜਿਹੜਾ ਲੱਗ ਜਾਵੇ। ਸੋ ਬਹੁਤ ਵਧੀਆ ਜਿਹੜਾ ਉਪਰਾਲਾ ਗੁਰਦੁਆਰਾ ਨਾਨਕ ਦਰਬਾਰ ਪਿੰਡ ਤੋਗਾ ਤੋਂ ਜਿਹੜਾ ਮਹਾਨ ਨਗਰ ਕੀਰਤਨ ਜਿਹੜਾ ਇਹ ਕੱਢਿਆ ਜਾ ਰਿਹਾ ਹੈ। ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਸੋ ਮੁੱਲਾਂਪੁਰ ਗਰੀਬਦਾਸ ਪਹੁੰਚਣ ਤੇ ਜਿਹੜਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਮਹਾਨਗਰ ਕੀਰਤਨ ਦਾ। ਸੋ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਧੰਨਵਾਦ।
ਕਿਹੜਾ ਚੈਨਲ ਹੈ ਜੀ?
ਮੇਰਾ।